ਇਹ ਕਹਿੰਦੇ ਅਸੀਂ ਬਰਫੀ ਬਣਾਉਣੇ ਆ, ਮਿਲਕ ਕੇਕ ਬਣਾਉਣੇ ਆ, ਉਹ ਬਣਾਉਣੇ। ਮਿਲਕ ਕੇਕ ਤਾਂ ਤਾਂ ਬਣੂਗਾ ਜੇ ਦੁੱਧ ਆਊਗਾ ਜੀ। ਜੇ ਦੁੱਧ ਹੀ ਹੈ ਨਹੀਂ ਤੇ ਮਿਲਕ ਕੇਕ ਕਿੱਥੋਂ ਬਣੂਗਾ?
ਦੋ ਸੌ ਰੁਪਏ ਕਿਲੋ ਨੂੰ ਬਰਫੀ ਕਿੱਥੇ ਮਿਲਦੀ ਹੈ? ਜਦੋਂ ਇਹਨਾਂ ਤੋਂ ਹਿਸਾਬ ਕਿਤਾਬ ਲਾਇਆ ਤੇ ਸਾਢੇ ਤਿੰਨ ਸੌ ਰੁਪਏ ਕਿਲੋ ਤਾਂ ਇਹ ਖਰਚਾ ਦੱਸ ਰਹੇ ਤੇ ਦੋ ਸੌ ਰੁਪਏ ਕਿਲੋ ਉਹ ਦੇ ਰਹੇ ਆ।
ਆ ਵੀ ਜਿਹੜੀ ਇਹ ਮਠਿਆਈ ਦੀਵਾਲੀ 'ਚ ਬੱਚੇ ਖਾਣਗੇ, ਤੀਹ ਚਾਲੀ ਪਰਸੈਂਟ ਬੱਚੇ ਉਸ ਤੋਂ ਬਾਅਦ ਹਸਪਤਾਲਾਂ 'ਚ ਜਾਣੇ ਆ ਬੱਚਿਆਂ ਵਾਲੇ ਡਾਕਟਰਾਂ ਕੋਲੇ।
ਰੱਬ ਜਾਣਦਾ ਹੀ ਕੀ ਪਾਉਂਦੇ ਨਹੀਂ ਪਾਉਂਦੇ, ਕਿਉਂਕਿ ਅਸੀਂ ਅੱਜ ਤੱਕ ਇੱਥੇ ਦੁੱਧ ਵਾਲੀ ਗੱਡੀ ਨਹੀਂ ਵੇਖੀ ਆਈ ਬਾਊ ਜੀ।
ਹਜ਼ਾਰਾਂ ਕੁਆਂਟਲ ਹੀ ਆ ਜੀ, ਤੁਸੀਂ ਦੇਖ ਲਓ ਡੇਟ ਉੱਤੇ ਲਿਖੀ ਹੋਈ ਹੈ ਸੋਲਾਂ ਦਸ ਤੇ ਇਹ ਸਾਰਿਆਂ ਦੇ ਉੱਤੇ ਸੋਲਾਂ ਦਸ ਕਿੱਥੇ ਕਿੱਥੇ ਗਈ ਹੈ, ਕਿੰਨੀ ਕਿੰਨੀ ਗਈ ਹੈ, ਇਹ ਤੁਹਾਨੂੰ ਦਿਖ ਰਹੀ ਹੈ ਸਾਰੀ।
ਦੀਵਾਲੀ 'ਚ ਸਾਰਿਆਂ ਨੂੰ ਪਤਾ ਵੀ ਅਸੀਂ ਬਿਮਾਰ ਹੋ ਰਹੇ ਹਾਂ, ਦੁਸ਼ਟ ਹੋ ਰਹੇ ਹਾਂ, ਗੰਦਾ ਪਾਣੀ ਆ ਰਿਹਾ, ਨਾਲੀਆਂ 'ਚ ਮੁਸ਼ਕ ਆ ਰਿਹਾ ਹੈ, ਪਰ ਕੋਈ ਬੋਲ ਨਹੀਂ ਰਿਹਾ। ਪਤਾ ਕਿਉਂ? ਕਿਉਂਕਿ ਕੋਈ ਅੱਗੇ ਨਹੀਂ ਆਉਣਾ ਚਾਹੁੰਦਾ।
ਅਸੀਂ ਕਹਿੰਦੇ ਉਦੋਂ- ਇਹ ਬਹੁਤ ਵੱਡਾ ਮਤਲਬ ਹਾਈ ਲੈਵਲ ਦੀ ਫੈਕਟਰੀ ਆ, ਇਹ ਕੋਈ ਅੱਜ ਦਾ ਕੰਮ ਨਹੀਂ ਗਾ। ਆ ਪਿੰਡ ਵਾਲਿਆਂ ਨੂੰ ਵੀ ਪਤਾ ਗੂਗਲ ਪਾਉਂਦੇ ਆ। ਉਹ ਇੱਕ ਦੋ ਮੁੰਡਿਆਂ ਨੇ ਗੂਗਲ ਤੇ ਸਰਚ ਮਾਰੀ ਆ, ਉਹ ਸਾਰਾ ਸਿਹਤ ਵਾਸਤੇ ਮਤਲਬ ਬਹੁਤ ਹੀ ਜ਼ਹਿਰੀਲਾ ਹੈ, ਠੀਕ ਆ ਨਾ। ਮੈਡਮ ਵੀ ਮੰਨੇ ਆ, ਇੱਕ ਉਹਨਾਂ ਨੂੰ ਵਿਖਾਇਆ, ਉਹ ਕਹਿੰਦੇ ਇਹ ਤਾਂ ਬਹੁਤ ਜ਼ਹਿਰੀਲਾ, ਜਿਹੜਾ ਕਲਰ ਆ ਉਹ ਵੀ ਜ਼ਹਿਰੀਲਾ ਹੈ।
ਪਰ ਕਿਸੇ ਨੇ ਸਾਈਨ ਕਰਨ ਲਈ ਸਹਿਮਤੀ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਸਾਰਿਆਂ ਨੂੰ ਮਿੱਠੇ ਗੁਲਾਬ ਜਾਮੁਨ ਜਾਂਦੇ ਆ ਜੀ। ਹੁਣ ਸਾਈਨ ਕਿਹਨੇ ਕਰਨੇ, ਤੁਸੀਂ ਆਪ ਹੀ ਦੱਸ ਦਿਓ। ਆਹ ਸਿਸਟਮ ਆ ਬਣਿਆ ਪਿਆ ਜੀ।
ਤੇ ਆਹ ਤੁਹਾਨੂੰ ਨਵੀਂ ਚੀਜ਼ ਹੈ, ਇਹ ਤੋਂ ਲੱਡੂ ਬਣਦਾ ਜੀ। ਇਹ ਜਿਹੜੀ ਆਪਾਂ ਬਦਾਨੀ ਨਹੀਂ ਕਰਦੇ ਹੁੰਦੇ ਮੈਦੇ ਨਾਲ, ਮੈਦੇ ਅਹ ਵੇਸਣ ਦੀ ਬਦਾਨੀ ਕਰਦੇ ਆ ਝਾਰਨੀ ਥਾਣੀ, ਫੇਰ ਉਹਨੂੰ ਆਪਾਂ ਚਾਸ਼ਨੀ 'ਚ ਡੁਬੋਣੇ ਆ। ਆਹ ਬਣੀ ਬਣਾਈ ਬਦਾਨੀ ਦੇ ਗੱਟੇ ਪੈਕ ਆ, ਇੱਕ ਗੱਟਾ ਆ ਪਿਆ ਸੀਟਾ ਆ, ਅਸੀਂ ਵੱਢਿਆ ਇੱਥੋਂ। ਆ ਆ ਸਿਗਰਟਾਂ ਪਈਆਂ ਵੇਖੋ, ਪੁਲਿਸ ਕੇ ਦੀਆਂ ਡੱਬੀਆਂ, ਉਹ ਬੀੜੀਆਂ ਪਈਆਂ। ਆਹ ਵੇਖੋ ਸੀ ਸੀਟੀਆਂ ਸਦਾਈਆਂ, ਸੀਟੀਆਂ ਸਦਾਈਆਂ, ਅੰਦਰ ਗੋਲੀਆਂ ਹੋਰ ਪਈਆਂ ਬਦਾਨੀ ਦੀਆਂ।
ਬਿਲਕੁਲ ਜੀ, ਇਸ ਤੋਂ ਬਾਅਦ ਕਿਸਾਨਾਂ ਨੇ ਜਿਹੜੇ।
ਬਾਕੀ ਜਿਹੜਾ ਉਹ।
ਜੀ ਹਾਂ, ਇਲਜ਼ਾਮ ਲੱਗ ਰਹੇ ਨੇ ਕਿ ਇਸ ਗੰਦਗੀ 'ਚ ਘਟੀਆ ਗੈਰ ਮਿਆਰੀ ਮਠਿਆਈ ਤਿਆਰ ਕੀਤੀ ਜਾ ਰਹੀ ਸੀ। ਬਿਨਾਂ ਲਾਇਸੈਂਸ ਤੋਂ ਇਹ ਗੋਰਖ ਧੰਦਾ ਚਲਾਇਆ ਜਾ ਰਿਹਾ ਸੀ। ਕਈ ਮਹੀਨਿਆਂ ਤੋਂ ਇਹ ਮਿੱਠਾ ਜ਼ਹਿਰ ਬਣਾ ਕੇ ਦੁਕਾਨਾਂ ਤੇ ਸਪਲਾਈ ਕੀਤਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਮਠਿਆਈ ਦੀ ਗੰਦਗੀ ਨੂੰ ਨਾਲੀਆਂ 'ਚ ਡੋਲ੍ਹ ਦਿੱਤਾ ਜਾਂਦਾ ਸੀ, ਜਿਸ ਕਾਰਨ ਇਲਾਕੇ ਦੇ ਲੋਕਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਆਖਰ ਹੁਣ ਕਿਸਾਨਾਂ ਵੱਲੋਂ ਇਸ ਮਸਲੇ ਨੂੰ ਸਿਹਤ ਵਿਭਾਗ ਦੇ ਧਿਆਨ 'ਚ ਲਿਆਂਦਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਸਿਹਤ ਵਿਭਾਗ ਵੱਲੋਂ ਰੇਡ ਮਾਰੀ ਗਈ ਹੈ ਤੇ ਵੱਡੀ ਮਾਤਰਾ 'ਚ ਤਿਆਰ ਕੀਤੀ ਜਾ ਰਹੀ ਇਸ ਮਠਿਆਈ ਨੂੰ ਬਰਾਮਦ ਕੀਤਾ ਗਿਆ ਹੈ। ਇਲਾਕੇ ਦੇ ਲੋਕਾਂ ਤੇ ਕਿਸਾਨਾਂ ਵੱਲੋਂ ਇਸ ਮਾਲਕ ਤੇ ਲੋਕਾਂ ਦੇ ਘਰਾਂ ਤੱਕ ਮਠਿਆਈ ਪਹੁੰਚਾਉਣ ਵਾਲੇ ਦੁਕਾਨਦਾਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਪਤਾ ਨਹੀਂ ਮਤਲਬ ਨਕਲੀ ਮਠਿਆਈਆਂ ਬਣਾਉਂਦੇ, ਕੁਛ ਵੀ ਬਣਾਉਂਦੇ, ਜਿਹੜਾ ਕੁਛ ਮਰਜ਼ੀ ਬਣਾਉਂਦੇ। ਪ੍ਰਵਾਸੀ ਮਜ਼ਦੂਰ ਹੈ, ਇਹਦੇ 'ਚ ਕੋਈ ਦਿੱਕਤ ਨਹੀਂ ਹੈਗੀ। ਸਾਡਾ ਤਾਂ ਇੱਥੇ ਹੀ ਸਾਰਾ ਵਾਤਾਵਰਨ ਦੂਸ਼ਿਤ ਕਰਤਾ, ਜੀਣਾ ਦੁੱਭਰ ਕੀਤਾ ਹੋਇਆ ਹੈ। ਜੀਣਾ ਦੁੱਭਰ ਕਿੱਦਾਂ ਕੀਤਾ ਹੋਇਆ ਹੈ? ਜਿੰਨਾ ਵੀ ਮੰਨ ਕੇ ਚਲੋ ਮਠਿਆਈ ਦਾ ਗੰਦਾ ਪਾਣੀ ਜੋ ਹੈਗਾ ਸਾਰਾ ਕੁਛ ਨਾਲੀਆਂ ਦੇ ਵਿੱਚ ਛੱਡਿਆ ਜਾ ਰਿਹਾ ਹੈ। ਉਹਦੇ ਵਿੱਚ ਜਿਹੜਾ ਵੀ ਮੰਨ ਕੇ ਚਲੋ ਆਸੇ ਪਾਸੇ ਦਾ ਆਲਾ ਦੁਆਲਾ ਸਾਰਾ ਦੁਸ਼ਟ ਹੋਈ ਜਾਂਦਾ ਜੀ, ਦੁਸ਼ਟ ਹੋਈ ਜਾਂਦਾ ਇਹਨਾਂ ਕਰਕੇ ਹੀ। ਹੁਣ ਇੱਥੇ ਮੰਨ ਕੇ ਚਲੋ ਇਹ ਕਹਿੰਦੇ ਅਸੀਂ ਬਰਫੀ ਬਣਾਉਣੇ ਆ, ਮਿਲਕ ਕੇਕ ਬਣਾਉਣੇ ਆ, ਉਹ ਬਣਾਉਣੇ। ਮਿਲਕ ਕੇਕ ਤਾਂ ਤਾਂ ਬਣੂਗਾ ਜੇ ਦੁੱਧ ਆਊਗਾ ਜੀ। ਜੇ ਦੁੱਧ ਹੀ ਹੈ ਨਹੀਂ ਤੇ ਮਿਲਕ ਕੇਕ ਕਿੱਥੋਂ ਬਣੂਗਾ? ਤੁਸੀਂ ਆਪ ਹੀ ਹਿਸਾਬ ਲਾ ਲਈ। ਮਿਲਕ ਦਾ ਮਤਲਬ ਦੁੱਧ ਦਾ ਸਾਰੇ ਸਮਝਦੇ ਆ ਜੀ।
ਕੀ ਚੀਜ਼ ਕੀ ਪਾਉਂਦੇ ਸੀ ਫਿਰ ਵੀ ਦੁੱਧ ਦੀ ਥਾਂ ਤੇ ਕੀ ਪਾਉਂਦੇ?
ਰੱਬ ਜਾਣਦਾ ਹੀ ਕੀ ਪਾਉਂਦੇ ਨਹੀਂ ਪਾਉਂਦੇ, ਕਿਉਂਕਿ ਅਸੀਂ ਅੱਜ ਤੱਕ ਇੱਥੇ ਦੁੱਧ ਵਾਲੀ ਗੱਡੀ ਨਹੀਂ ਵੇਖੀ ਆਈ ਬਾਊ ਜੀ।
ਅਸੀਂ ਨਹੀਂ ਦੇਖਿਆ ਕਿ ਇੱਥੇ ਇਹਨੂੰ ਪੰਜ ਚਾਰ ਮਹੀਨੇ ਹੋ ਗਏ।
ਕਿੰਨਾ ਸਮਾਂ ਹੋ ਗਿਆ ਸੀਗਾ ਫੈਕਟਰੀ ਚੱਲਦੇ ਨੂੰ?
ਦੂਸਰੀ ਗੱਲ ਇਹ ਵੀ ਹੈਗੀ ਹੈ ਜੀ, ਕਿਉਂਕਿ ਪਿੰਡ ਪਿੰਡ ਦੇ ਵਿੱਚ ਹਰੇਕ ਹੁੰਦਾ ਹਨਾ, ਆਪੋ ਆਪਣੇ ਮਤਲਬ ਕਿ ਸਿਸਟਮ ਆਪਦਾ ਕਿਸੇ ਦੇ ਮੋਢੇ ਤੇ ਰੱਖ ਕੇ ਚਲਾ ਦੋ, ਇਹ ਪਿੰਡ ਦਾ ਇਹ ਸਿਸਟਮ ਆ। ਆਲੇ ਦੁਆਲੇ 'ਚ ਸਾਰਿਆਂ ਨੂੰ ਪਤਾ ਵੀ ਅਸੀਂ ਬਿਮਾਰ ਹੋ ਰਹੇ ਹਾਂ, ਦੁਸ਼ਟ ਹੋ ਰਹੇ ਹਾਂ, ਗੰਦਾ ਪਾਣੀ ਆ ਰਿਹਾ, ਨਾਲੀਆਂ 'ਚ ਮੁਸ਼ਕ ਆ ਰਿਹਾ ਹੈ, ਪਰ ਕੋਈ ਬੋਲ ਨਹੀਂ ਰਿਹਾ। ਪਤਾ ਕਿਉਂ ਜੀ? ਕਿਉਂਕਿ ਕੋਈ ਅੱਗੇ ਨਹੀਂ ਆਉਣਾ ਚਾਹੁੰਦਾ।
ਅਸੀਂ ਕਹਿੰਦੇ ਉਦੋਂ ਪਹਿਲਾਂ ਹੀ ਫੜ ਲਓ ਭਾਈ,
ਸਿਸਟਮ ਆ ਹੈਗਾ ਜੀ, ਠੀਕ ਹੈ ਜੀ। ਦੂਸਰੀ ਗੱਲ ਇਹ ਹੈਗੀ ਆ ਵੀ ਮੰਨ ਕੇ ਚੱਲੋ ਵੀ ਹੁਣ ਇਹਨਾਂ ਨੇ ਗੰਦਾ ਪਾਣੀ ਛੱਡਣਾ ਕਰਨਾ, ਸਾਰੇ ਸਾਡਾ ਆਹ ਜਿੰਨਾ ਵੀ ਆਲਾ ਦੁਆਲਾ ਹੈਗਾ, ਇੱਥੇ ਦਸ ਘਰ ਹੈਗੇ, ਵੀਹ ਘਰ ਜਿੰਨੇ ਵੀ ਹੈਗੇ ਆ, ਵਾਤਾਵਰਨ ਵਧੀਆ ਸੀਗਾ, ਸ਼ੁੱਧ ਸੀਗਾ, ਤੜਕੇ ਉੱਠਦੇ ਸੀਗੇ ਗੁੱਡ ਮਾਰਨਿੰਗ ਹੁੰਦੀ ਸੀ।
ਜਦੋਂ ਪਤਾ ਹੀ ਹੈ ਸੈਂਪਲਿੰਗ ਵਾਲਾ ਆਊਗਾ ਹੀ ਕੋਈ ਨਹੀਂ ਇੱਥੇ ਦੋ ਸੌ ਰੁਪਏ ਬਰਫੀ ਦੇ ਦੇਣਗੇ, ਕਿਵੇਂ ਦੇ ਦੇਣਗੇ?
ਪਰ ਹੁਣ ਉੱਠਦੇ ਆ, ਤੜਕੇ ਉੱਠਦੇ ਆ ਮੁਸ਼ਕਾਟ ਮੱਥੇ ਲੱਗਦਾ ਜੀ, ਬੈਡ ਮਾਰਨਿੰਗ ਹੁੰਦੀ ਆ।
ਕੋਈ ਪ੍ਰਸ਼ਾਸਨ ਨੂੰ ਪਹਿਲਾਂ ਮਿਲੇ ਹੋ ਇਸ ਮਾਮਲੇ 'ਚ?
ਪ੍ਰਸ਼ਾਸਨ ਨੂੰ ਮਿਲੇ ਇਹ ਆ ਜੀ, ਮੰਨ ਕੇ ਚੱਲੋ ਮੈਂ ਸਾਰਾ ਸਿਸਟਮ ਤਿਆਰ ਕੀਤਾ ਹੋਇਆ ਸੀਗਾ। ਜਦੋਂ ਦਸ ਘਰਾਂ ਨੂੰ ਪੁੱਛਿਆ ਵੀ ਆਪਣੇ ਨਾਲ ਆਹ ਪ੍ਰੋਬਲਮ ਆ ਰਹੀ, ਆਪਾਂ ਸਾਈਨ ਕਰ ਲਈਏ, ਪਰ ਕਿਸੇ ਨੇ ਸਾਈਨ ਕਰਨ ਲਈ ਸਹਿਮਤੀ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਸਾਰਿਆਂ ਨੂੰ ਮਿੱਠੇ ਗੁਲਾਬ ਜਾਮੁਨ ਜਾਂਦੇ ਆ ਜੀ, ਹੁਣ ਸਾਈਨ ਕਿਹਨੇ ਕਰਨੇ ਤੁਸੀਂ ਆਪ ਹੀ ਦੱਸ ਦਿਓ। ਆਹ ਸਿਸਟਮ ਆਹ ਬਣਿਆ ਪਿਆ ਜੀ, ਹੋਰ ਕੋਈ ਦਿੱਕਤ ਨਹੀਂ।
ਹੁਣ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਸਾਡਾ ਤਾਂ ਹੁਣ ਇਹੀ ਸਿਸਟਮ ਹੈਗਾ ਜੀ, ਜਿਹੜਾ ਆਹ ਟਿੰਡ ਫੋੜ ਇਹਨਾਂ ਦੀ ਚੁਕਾਈ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਇੱਥੋਂ ਖਹਿੜਾ ਛਡਾਇਆ ਜਾਵੇ, ਆਹ ਗੰਦ ਦਾ ਜਿਹੜਾ ਮੁਸ਼ਕ ਆ ਸਾਰਾ ਚੁਕਾਇਆ ਜਾਵੇ, ਸਾਡਾ ਜਿਹੜੇ ਫਿਰਨੀ ਆ ਵਾਤਾਵਰਨ ਸ਼ੁੱਧ ਕੀਤਾ ਜਾਵੇ ਬਾਊ ਜੀ। ਅਸੀਂ ਤੇ ਇਹੀ ਚਾਹੁੰਦੇ ਆ, ਸਾਡੀ ਇਹੀ ਮੰਗ ਆ ਜੀ, ਤੇ ਇਹੀ ਸਾਰੀ ਮਤਲਬ ਪ੍ਰਸ਼ਾਸਨ ਕੋਲੋਂ ਜਿਹੜੀ ਹੈਗੀ ਮੰਗ ਕਰਦੇ ਹਾਂ ਅਸੀਂ, ਬਸ ਇਹੀ ਸਾਡੀ ਗੱਲ ਹੈ। ਪਿੰਡ ਦਾ ਸਾਰਾ ਬੁਰਾ ਹਾਲ ਕਰ ਚੁੱਕਿਆ ਜੀ ਇਹ।
ਦੋ ਸੌ ਰੁਪਏ ਕਿਲੋ ਨੂੰ ਬਰਫੀ ਕਿੱਥੇ ਮਿਲਦੀ ਹੈ? ਜਦੋਂ ਇਹਨਾਂ ਤੋਂ ਹਿਸਾਬ ਕਿਤਾਬ ਲਾਇਆ ਤੇ ਸਾਢੇ ਤਿੰਨ ਸੌ ਰੁਪਏ ਕਿਲੋ ਤਾਂ ਇਹ ਖਰਚਾ ਦੱਸ ਰਹੇ ਤੇ ਦੋ ਸੌ ਰੁਪਏ ਕਿਲੋ ਉਹ ਦੇ ਰਹੇ ਆ। ਕੁਆਂਟਲਾਂ ਦੇ ਹਿਸਾਬ 'ਚ ਹੈ ਜੀ। ਮੈਡਮ ਆਏ ਆ,
ਤੁਹਾਨੂੰ ਕੀ ਲੱਗਦਾ ਸੱਤ ਮਹੀਨੇ ਤੋਂ ਕੰਮ ਕਰ ਰਹੇ, ਕਿੰਨੀ ਕੁ ਮਠਿਆਈ ਹੁਣ ਤੱਕ ਵੇਚ ਚੁੱਕੇ ਹੋਣੇ ਆ?
ਡਾਇਰੀ ਦੇ ਉੱਤੇ ਦੇਖੋ ਜੀ, ਆਹ ਦੇਖੋ।
ਤਾਂ ਮੈਂ ਦੱਸਦਾ, ਮੈਂ ਦੱਸ ਪ੍ਰਧਾਨ ਜੀ ਬੋਲ ਕੇ ਦੱਸ ਦਿਓ, ਚਾਰ ਸੌ ਕਿਲੋ, ਪੰਜ ਸੌ ਕਿਲੋ ਇੱਕ ਇੱਕ ਦੁਕਾਨਦਾਰ ਤੇ, ਵੱਡੀਆਂ ਵੱਡੀਆਂ, ਛੋਟੇ ਤਾਂ ਬਾਹਲੇ ਆ, ਹਜ਼ਾਰਾਂ ਕੁਆਂਟਲ ਚ ਜੀ।
ਖੜ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਹੁਣੇ ਦੱਸਦਾ। ਹਜ਼ਾਰਾਂ ਕੁਆਂਟਲ ਹੀ ਆ ਜੀ, ਤੁਸੀਂ ਦੇਖ ਲਓ, ਡੇਟ ਉੱਤੇ ਲਿਖੀ ਹੋਈ ਹੈ ਸੋਲਾਂ ਦਸ ਤੇ ਇਹ ਸਾਰਿਆਂ ਦੇ ਉੱਤੇ ਸੋਲਾਂ ਦਸ। ਕਿੱਥੇ ਕਿੱਥੇ ਗਈ ਹੈ, ਕਿੰਨੀ ਕਿੰਨੀ ਗਈ ਹੈ, ਇਹ ਤੁਹਾਨੂੰ ਦਿਖ ਰਹੀ ਹੈ ਸਾਰੀ। ਦੇਖੋ ਕਿੰਨੇ ਪੀਪੇ, ਸੋਲਾਂ ਪੀਪਾ ਰਸਗੁੱਲਾ, ਚਾਰ ਪੀਪਾ ਆ ਲਿਖਿਆ।
ਇੱਥੇ ਦੁਕਾਨ ਜਿੱਥੇ ਜਿਹੜੇ ਜਿਹੜੇ ਦੁਕਾਨਦਾਰਾਂ ਦੇ ਗਈ ਉੱਥੇ ਉਹਨਾਂ ਦਾ ਐਡਰੈਸ ਵੀ ਹੈ ਇੱਥੇ।
ਠੰਡ ਨਹੀਂ ਇਹਦੇ ਤੇ
ਉਹ ਇਹਨਾਂ ਤੋਂ ਵੈਰੀਫਿਕੇਸ਼ਨ ਕੀਤਾ, ਜਦੋਂ ਗ੍ਰਿਫਤਾਰੀ ਹੋਊਗੀ ਉਹਦੇ ਚ ਵੈਰੀਫਿਕੇਸ਼ਨ ਹੋਊਗੀ ਜੀ।
ਇਹਨਾਂ ਤੇ ਐਫ ਆਈ ਆਰ ਹੋਵੇ, ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਇਹਨਾਂ ਦੀ ਇਨਕੁਆਇਰੀ ਕਰਕੇ ਜਿੰਨੇ ਦੁਕਾਨਦਾਰਾਂ ਕੋਲੇ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਬੰਦੇ ਚਲੋ ਵੀ ਛੋਟੇ ਆ ਜੇ ਇਹ ਤਿਆਰ ਕਰਦੇ ਆ, ਜਿਹੜੇ ਵੱਡੇ ਮਗਰਮੱਛ ਇਹਨਾਂ ਤੋਂ ਲੈ ਕੇ ਇੱਕ ਸੌ ਦਸ ਵੀਹ ਰੁਪਏ ਗੁਲਾਬ ਜਾਮਣਾ ਤਾਂ ਦੋ ਦੋ ਸੌ ਵੀਹ ਰੁਪਏ ਵੇਚਦੇ ਆ, ਸੌ ਰੁਪਏ ਬੈਠੇ ਬਿਠਾਏ, ਉਹਨਾਂ ਦੇ ਵੀ ਕਾਰਵਾਈ ਕਰਾਉਣੀ ਹੈ। ਪੁਲਿਸ ਇਹਨੂੰ ਫੜੇ, ਇਹਨਾਂ ਦਾ ਰਿਮਾਂਡ ਲਵੇ, ਇਹ ਦੁਕਾਨਦਾਰਾਂ ਦਾ ਨਾਂ ਦੱਸਣ, ਉਹਨਾਂ ਦੇ ਬਰਾਬਰ ਕਾਰਵਾਈ ਹੋਵੇ, ਫਿਰ ਅਸੀਂ ਇਸ ਮਸਲੇ ਨੂੰ ਠੰਡਾ ਪੈਣ ਦਿਆਂਗੇ। ਉਹਨਾਂ ਚਿੱਕਰ ਭਾਵੇਂ ਸਾਨੂੰ ਜਿੰਨੇ ਦਿਨ ਮਰਜ਼ੀ ਸੰਘਰਸ਼ ਕਰਨਾ ਪਵੇ, ਉਹ ਦੁਕਾਨਦਾਰ ਵੀ ਫੜਾਉਣੇ ਆ। ਕੁਛ ਤਾਂ ਸਾਡੇ ਕੋਲ ਡਾਇਰੀ ਹੱਥ ਲੱਗ ਗਈ ਆ, ਦੁਕਾਨਦਾਰਾਂ ਦੇ ਐਡਰੈਸ ਗਏ ਆ। ਬਾਕੀ ਅਸੀਂ ਜਿਹੜਾ ਉਹ ਬੰਦਾ ਇਹਨਾਂ ਦਾ, ਉਹਨੂੰ ਪੁਲਿਸ ਫੜੇ, ਅਰੈਸਟ ਕਰੇ, ਉਹ ਤੋਂ ਡਾਇਰੀ ਬਰਾਮਦ ਕਰੇ, ਠੀਕ ਹੈ ਨਾ, ਪਤਾ ਲੱਗੇ ਕਿਹੜੇ ਕਿਹੜੇ ਦੁਕਾਨਦਾਰਾਂ ਨੂੰ। ਇਹ ਬਹੁਤ ਵੱਡਾ ਮਤਲਬ ਹਾਈ ਲੈਵਲ ਦੀ ਫੈਕਟਰੀ ਆ, ਇਹ ਕੋਈ ਅੱਜ ਦਾ ਕੰਮ ਨਹੀਂਗਾ।
ਆ ਪਿੰਡ ਵਾਲਿਆਂ ਨੂੰ ਵੀ ਪਤਾ। ਹਾਂ, ਸਾਡਾ ਇਹਨਾਂ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਵੀ ਪ੍ਰਵਾਸੀ ਆ, ਕੁਝ ਵੀ ਆ, ਇਹ ਵਿਚਾਰੇ ਆਪਦਾ ਕੰਮ ਕਰਦੇ ਆ ਕਰਨ। ਪਰ ਸਾਡੇ ਬੱਚਿਆਂ ਨੂੰ ਹੁਣ ਆਏ ਆ ਵੀ ਜਿਹੜੀ ਇਹ ਮਠਿਆਈ ਦੀਵਾਲੀ 'ਚ ਬੱਚੇ ਖਾਣਗੇ, ਤੀਹ ਚਾਲੀ ਪਰਸੈਂਟ ਬੱਚੇ ਉਸ ਤੋਂ ਬਾਅਦ ਹਸਪਤਾਲਾਂ ਜਾਣੇ ਆ ਬੱਚਿਆਂ ਵਾਲੇ ਡਾਕਟਰਾਂ ਕੋਲੇ। ਤੇ ਡਾਕਟਰਾਂ ਵਾਲੇ ਵੀ ਇੰਨੇ, ਬੱਚਿਆਂ ਵਾਲੇ ਡਾਕਟਰ ਵੀ ਇੰਨੇ ਬੇਕਰਕ ਆ, ਉਹ ਵੀ ਜਿਵੇਂ ਨੇ ਗਰੀਬ ਆ ਅਮੀਰ ਆ ਵੱਢੀ ਤੁਰੇ ਆਉਂਦੇ ਆ। ਫਿਰ ਉਹ ਫਿਰ ਦੋ ਦੋ ਪੰਦਰਾਂ ਪੰਦਰਾਂ ਦਿਨਾਂ ਬਾਅਦ ਬੁਲਾਉਂਦੇ ਆ।
ਇਹ ਹੈਰਾਨ ਕਰਦਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੋਂ ਦੇ ਪਿੰਡ ਚੜੇਵਨ 'ਚ ਇਹ ਗੋਰਖ ਧੰਦਾ ਕੀਤਾ ਜਾ ਰਿਹਾ ਸੀ। ਇਸ ਮਾਮਲੇ 'ਚ ਸਿਹਤ ਵਿਭਾਗ ਦਾ ਕਹਿਣਾ ਹੈ ਕਿ ਸੈਂਪਲ ਲੈ ਲਏ ਗਏ ਨੇ, ਸਾਹਮਣੇ ਆਏ ਤੱਥਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਅਸੀਂ ਇੱਥੇ ਵਿਜ਼ਿਟ ਕੀਤਾ ਹੈ ਤਾਂ ਇੱਥੇ ਸਵੀਟਸ ਦਾ ਨੌਰਾ ਚੱਲ ਰਿਹਾ। ਇਹਨਾਂ ਨੇ ਇਹ ਇਹ ਚੜੇਵਾਨ ਪਿੰਡ ਦੇ ਵਿੱਚ ਰੈਂਟ ਤੇ ਜਗ੍ਹਾ ਲਈ ਹੋਈ ਹੈ ਤੇ ਇੱਥੇ ਇਹ ਜਿਹੜੇ ਹੈ ਮਿਠਾਈਆਂ ਤਿਆਰ ਕਰ ਰਹੇ ਆ, ਜਿਹੜੀਆਂ ਕਿ ਅ, ਸੁੱਕੇ ਮਿਲਕ ਪਾਊਡਰ ਹੈ ਇਹਦੇ ਇਹਦੇ ਵਿੱਚ। ਇਹਨਾਂ ਦੇ ਕੋਲ ਜਿਹੜੀਆਂ ਕੁਝ ਸਸਪੈਕਟਡ ਜਿਹੜਾ ਖੋਇਆ ਹੋਇਆ ਮਿਲਕ ਕੇਕ ਹੈ, ਅਸੀਂ ਉਹਨਾਂ ਦੇ ਸੈਂਪਲ ਲੈ ਰਹੇ ਹਾਂ ਤੇ ਇਹਦੀ ਜਿਹੜੀ ਅ, ਕਾਰਵਾਈ ਅ, ਚੱਲ ਰਹੀ ਹੈ ਹਾਲੇ ਤੱਕ। ਇਹਨਾਂ ਦੇ ਕੋਲ ਐਫ ਐਸ ਐਸ ਆਈ the licence ਵੀ ਨਹੀਂ ਹੈ ਜੀ।
ਤੋਂ ਹੈਗਾ ਕੁਝ ਕੋਈ ਮਾਲਕ ਦਾ ਨਾਮ ਵਗੈਰਾ ਉਹਨਾਂ ਨੂੰ?
ਮਾਲਕ ਦਾ ਨਾਮ ਹੈਗਾ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਹੈਗਾ?
ਮਾਲਕ ਇਹ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ ਜੀ।
ਔਰ ਇੱਥੇ ਰੈਂਟ ਲੈ ਰੈਂਟ ਤੇ ਲੈ ਕੇ ਗੱਲ ਕਰ ਰਹੇ?
ਹਾਂਜੀ, ਇੱਥੇ ਰੈਂਟ ਤੇ ਲੈ ਕੇ।
ਮੈਡਮ।
ਅਹ ਮਠਿਆਈਆਂ ਦਾ ਮਿਆਰ ਜਿਹੜਾ ਉਹ ਸਾਨੂੰ ਵੀ ਡਾਊਟਫੁਲ ਹੈ, ਇਸ ਵਜ੍ਹਾ ਕਰਕੇ ਅਸੀਂ ਇਹਨਾਂ ਦੇ ਸੈਂਪਲ ਲੈ ਰਹੇ ਹਾਂ ਤੇ ਮਾਲ ਜਿਹੜਾ ਸਾਰਾ ਉਹ ਸੀਜ਼ ਕਰਾਂਗੇ।
ਕਿਸਾਨਾਂ ਵੱਲੋਂ ਤੇ ਇਲਾਕੇ ਦੇ ਲੋਕਾਂ ਵੱਲੋਂ ਲਾਏ ਜਾ ਰਹੇ ਇਲਜ਼ਾਮ ਬੇਹੱਦ ਗੰਭੀਰ ਨੇ। ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਬਿਨਾਂ ਕਿਸੇ ਦੁੱਧ ਤੋਂ ਹੀ ਇਹ ਘਟੀਆ ਪੱਧਰ ਦਾ ਖੋਆ ਤਿਆਰ ਕਰਕੇ ਅੱਗੇ ਸਪਲਾਈ ਕੀਤਾ ਜਾਂਦਾ ਸੀ। ਬੇਹੱਦ ਗੰਦਗੀ ਭਰੇ ਮਾਹੌਲ 'ਚ ਇਹ ਸਭ ਕੁਝ ਕੀਤਾ ਜਾ ਰਿਹਾ ਸੀ। ਫਿਲਹਾਲ ਦੇਖਣਾ ਹੋਵੇਗਾ ਅੱਗੇ ਸਿਹਤ ਵਿਭਾਗ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।